ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਫੂਡ ਇੱਦਾਂ ਦੇ ਹੁੰਦੇ ਆ ਜੋ ਕਿ ਆਪਣੇ ਲਈ ਨੁਕਸਾਨ ਹੁੰਦਾ ਹੈ। ਭੁੱਲ ਕੇ ਵੀ ਖਾਲੀ ਪੇਟ ਨਾ ਛੂਹੋ ਇਹ ਪੰਜ ਭੋਜਨ, ਨਹੀਂ ਤਾਂ ਪੇਟ ਤੋਂ ਲੈ ਕੇ ਦਿਮਾਗ ਤੱਕ ਕਰ ਦੇਵੇਗਾ ਸੁੰਨ। Avoid these food in empty stomach, ਮਤਲਬ ਖਾਲੀ ਪੇਟ। ਅਸੀਂ ਜੋ ਵੀ ਖਾਂਦੇ ਹਾਂ, ਉਸ ਦਾ ਸਿੱਧਾ ਸੰਬੰਧ ਸਾਡੀ ਸਿਹਤ ਨਾਲ ਹੁੰਦਾ ਹੈ। ਅਸੀਂ ਭੋਜਨ ਨਾਲ ਹੀ ਜਿਉਂਦੇ ਹਾਂ, ਪਰ ਸਿਹਤ ਲਈ ਸਹੀ ਖਾਣਾ ਜ਼ਰੂਰੀ ਹੈ। ਇਸ ਤੋਂ ਇਲਾਵਾ ਕੁਝ ਅਜਿਹੇ ਭੋਜਨ ਹਨ ਜਿਨ੍ਹਾਂ ਦਾ ਸਹੀ ਸਮੇਂ 'ਤੇ ਸੇਵਨ ਨਾ ਕੀਤਾ ਜਾਵੇ ਤਾਂ ਫਾਇਦੇ ਦੀ ਬਜਾਏ ਨੁਕਸਾਨ ਹੋ ਸਕਦਾ ਹੈ। ਕਈ ਅਜਿਹੇ ਭੋਜਨ ਹਨ ਜਿਨ੍ਹਾਂ ਦਾ ਸਵੇਰੇ ਸਵੇਰੇ ਸੇਵਨ ਕੀਤਾ ਜਾਵੇ ਤਾਂ ਫਾਇਦੇ ਦੀ ਬਜਾਏ ਨੁਕਸਾਨ ਹੋ ਜਾਂਦਾ ਹੈ। ਦਰਅਸਲ ਜਦੋਂ ਅਸੀਂ ਖਾਲੀ ਪੇਟ ਰਹਿੰਦੇ ਹਾਂ ਤਾਂ ਸਾਡੀ ਅੰਤੜੀਆਂ ਵਿੱਚ ਅਣਗਿਣਤ ਬੈਕਟੀਰੀਆ ਅਜਿਹੇ ਰਸਾਇਣ ਪੈਦਾ ਹੋ ਜਾਂਦੇ ਹਨ, ਜਿਸ ਕਾਰਨ ਖਾਲੀ ਪੇਟ ਵਿੱਚ ਮੌਜੂਦ ਐਸਿਡ ਕਿਰਿਆਸ਼ੀਲ ਨਹੀਂ ਹੁੰਦਾ। ਪਰ ਕੁਝ ਅਜਿਹੀਆਂ ਚੀਜ਼ਾਂ ਹਨ ਜੋ ਇਹਨਾਂ ਬੈਕਟੀਰੀਆ ਨੂੰ ਮਾਰ ਦਿੰਦੀਆਂ ਹਨ। ਇਸ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਸਾਨੂੰ ਖਾਲੀ ਪੇਟ ਕੀ ਨਹੀਂ ਖਾਣਾ ਚਾਹੀਦਾ। ਤਾਂ ਆਓ ਜਾਣਦੇ ਹਾਂ ਕਿਹੜੀਆਂ ਚੀਜ਼ਾਂ ਨੂੰ ਖਾਲੀ ਪੇਟ। ਤੁਸੀਂ ਵੀਡੀਓ ਨੂੰ ਪੂਰਾ ਦੇਖਣਾ ਅਤੇ ਪੂਰਾ ਦੇਖਣ ਤੋਂ ਬਾਅਦ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਕਰਨਾ ਤਾਂ ਕਿ ਨੁਕਸਾਨ ਤੋਂ ਬਚ ਸਕੋ। ਸਭ ਤੋਂ ਪਹਿਲੇ ਨੰਬਰ 'ਤੇ ਹੈ ਮਠਿਆਈ। ਦੀ ਗਾਰਡੀਅਨ ਨੇ ਇੱਕ ਮਾਹਿਰ ਦੇ ਹਵਾਲੇ ਨਾਲ ਕਿਹਾ ਹੈ ਕਿ ਜੇਕਰ ਤੁਸੀਂ ਖਾਲੀ ਪੇਟ ਮਿਠਾਈ ਖਾਂਦੇ ਹੋ ਤਾਂ ਤੁਹਾਡੀ ਬੈਂਡ ਵੱਜ ਸਕਦੀ ਹੈ। ਖੰਡ ਨਾਲ ਬਣੀ ਹੋਈ ਕਿਸੇ ਵੀ ਚੀਜ਼ ਦਾ ਸੇਵਨ ਖਾਲੀ ਪੇਟ ਨਹੀਂ ਕਰਨਾ ਚਾਹੀਦਾ, ਕਿਉਂਕਿ ਮਨੁੱਖੀ ਸਰੀਰ ਸਵੇਰ ਵੇਲੇ ਲੋੜੀਂਦੀ ਇਨਸੁਲਿਨ ਪੈਦਾ ਨਹੀਂ ਕਰਦਾ, ਕਿਉਂਕਿ ਸ਼ੂਗਰ ਨੂੰ ਜਜ਼ਬ ਕਰਨ ਲਈ ਕੋਈ ਹੋਰ ਵਿਧੀ ਨਹੀਂ ਹੈ। ਇਸ ਲਈ ਇਹ ਸ਼ੂਗਰ ਖੂਨ ਵਿੱਚ ਜਾਏਗੀ, ਬਲੱਡ ਸ਼ੂਗਰ ਨੂੰ ਵਧਾਏਗੀ ਅਤੇ ਇਹ ਸਭ ਕਾਰਨ ਅੱਖਾਂ ਦੀਆਂ ਬਿਮਾਰੀਆਂ ਦਾ ਖਤਰਾ ਵੀ ਵੱਧ ਜਾਵੇਗਾ। ਇਸ ਤੋਂ ਇਲਾਵਾ ਖਾਲੀ ਪੇਟ ਖੰਡ ਯਾਨੀ ਸ਼ੂਗਰ ਸਰੀਰ ਵਿੱਚ ਐਸਿਡ ਅਤੇ ਅਲਕਲਾਈਨ ਦੇ ਸੰਤੁਲਨ ਨੂੰ ਵਿਗਾੜ ਸਕਦੀ ਹੈ। ਨੰਬਰ 2 ਹੈ ਪੇਸਟਰੀਜ਼। ਜੇਕਰ ਤੁਸੀਂ ਸਵੇਰੇ ਖਾਲੀ ਪੇਟ ਪੇਸਟਰੀ ਖਾਂਦੇ ਹੋ ਤਾਂ ਇਸ ਨਾਲ ਤੁਹਾਨੂੰ ਗੰਭੀਰ ਸਮੱਸਿਆਵਾਂ ਹੋ ਸਕਦੀਆਂ ਹਨ। ਦਰਅਸਲ ਪੇਸਟਰੀਆਂ ਜਾਂ ਸ਼ਾਰਟ ਕਰਸਟਸ ਵਿੱਚ ਬਹੁਤ ਜ਼ਿਆਦਾ ਖਮੀਰ ਹੁੰਦਾ ਹੈ, ਜੋ ਪੇਟ ਦੀ ਪਰਤ ਨੂੰ ਖੁਰਕਣਾ ਸ਼ੁਰੂ ਕਰ ਦਿੰਦੇ ਹਨ, ਮਤਲਬ ਅੰਦਰੋਂ ਖੁਰਚਣ ਲੱਗ ਜਾਂਦੇ ਹਨ। ਪੇਟ ਦੀ ਪਰਤ ਦਾ ਸਿੱਧਾ ਸੰਬੰਧ ਦਿਮਾਗ ਨਾਲ ਹੁੰਦਾ ਹੈ।
ਇਸ ਕਾਰਨ ਇਹ ਮਨ ਦੇ ਨਾਲ-ਨਾਲ, ਦਿਲ ਦੇ ਨਾਲ-ਨਾਲ ਪੇਟ ਨੂੰ ਵੀ ਪਰੇਸ਼ਾਨ ਕਰਦਾ ਹੈ। ਨੈਕਸਟ ਹੈ ਕਾਰਬੋਨੇਟਿਡ ਡਰਿੰਕ। ਅਸੀਂ ਜਾਣਦੇ ਹਾਂ ਕਿ ਸਵੇਰੇ ਖਾਲੀ ਪੇਟ ਪਾਣੀ ਇਹ ਪੀਣ ਨਾਲ ਸਾਡੇ ਸਰੀਰ ਵਿੱਚ ਐਸਿਡ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਕਿਉਂਕਿ ਸਾਫਟ ਡਰਿੰਕ ਜਾਂ ਲਾਈਟ ਸੋਡਾ ਆਪਣੇ ਆਪ ਵਿੱਚ ਇੱਕ ਐਸਿਡ ਹੈ। ਇਸ ਤਰ੍ਹਾਂ ਜਦੋਂ ਤੁਸੀਂ ਸਵੇਰੇ ਖਾਲੀ ਪੇਟ ਸਾਫਟ ਡਰਿੰਕ ਪੀਂਦੇ ਹੋ ਤਾਂ ਪੇਟ ਵਿੱਚ ਐਸਿਡ ਜ਼ਰੂਰ ਵਧੇਗਾ ਅਤੇ ਇਹ ਤੁਹਾਨੂੰ ਪੇਟ ਤੋਂ ਦਿਮਾਗ ਤੱਕ ਪਰੇਸ਼ਾਨ ਕਰੇਗਾ। ਇਸ ਨਾਲ ਪੇਟ ਵਿੱਚ ਐਸਿਡਿਟੀ ਹੋ ਸਕਦੀ ਹੈ। ਤੇ ਨੈਕਸਟ ਹੈ ਖੱਟੇ ਫਲ। ਜੇਕਰ ਤੁਸੀਂ ਸਵੇਰੇ ਖਾਲੀ ਪੇਟ ਸੰਤਰੇ ਜਾਂ ਨਿੰਬੂ ਦਾ ਰਸ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਪੇਟ ਨੂੰ ਫਾਇਦਾ ਹੋਵੇਗਾ। ਖੱਟੇ ਫਲ ਭਾਵ ਮਿੱਠੇ ਅਤੇ ਖੱਟੇ ਫਲਾਂ ਦਾ ਵੀ ਕਾਰਬੋਨੇਟ ਪਦਾਰਥਾਂ ਵਾਂਗ ਹੀ ਪ੍ਰਭਾਵ ਹੁੰਦਾ ਹੈ। ਇਹ ਚੀਜ਼ਾਂ ਕੈਮੀਕਲ ਪੈਦਾ ਕਰਦੀਆਂ ਹਨ ਜੋ ਗੈਸ ਵਧਾਉਂਦੀਆਂ ਹਨ। ਇਸ ਨਾਲ ਪੇਟ ਵਿੱਚ ਐਸਿਡਿਟੀ ਵਧੇਗੀ, ਜਿਸ ਦਾ ਅਸਰ ਛਾਤੀ ਤੇ ਪੈਂਦਾ ਹੈ। ਤੇ ਨੈਕਸਟ ਹੈ ਗਰਮ ਮਸਾਲਾ। ਜੇਕਰ ਸਵੇਰੇ ਖਾਲੀ ਪੇਟ ਗਰਮ ਮਸਾਲਾ ਜਾਂ ਮਸਾਲੇਦਾਰ ਭੋਜਨ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਪੇਟ ਵਿੱਚ ਗੈਸ ਪੈਦਾ ਹੁੰਦੀ ਹੈ ਅਤੇ ਐਸਿਡਿਟੀ ਵੱਧਦੀ ਹੈ, ਜਿਸ ਦਾ ਅਸਰ ਦਿਮਾਗ ਅਤੇ ਇਸ ਨਾਲ ਖਾਲੀ ਪੇਟ ਗਰਮ ਮਸਾਲੇ ਦਾ ਸੇਵਨ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਆਪਣਾ ਸਿਰ ਦਰਦ ਕਰਦਾ ਵਾ ਤਾਂ ਆਪਣਾ ਪੇਟ ਦੀ ਵਜ੍ਹਾ ਕਰਕੇ ਹੀ ਸਾਰੀਆਂ ਪ੍ਰੋਬਲਮਾਂ ਹੁੰਦੀਆਂ ਨੇ। ਵੀਡੀਓ ਵਿੱਚ ਦੱਸੀ ਗਈ ਜਾਣਕਾਰੀ ਸਲਾਹ ਅਤੇ ਸੁਝਾਅ ਸਿਰਫ ਆਮ ਜਾਣਕਾਰੀ ਦੇ ਉਦੇਸ਼ਾਂ ਲਈ ਹਨ। ਇਹਨਾਂ ਨੂੰ ਪੇਸ਼ੇਵਰ ਜਾਂ ਡਾਕਟਰੀ ਸਲਾਹ ਵਜੋਂ ਨਹੀਂ ਲਿਆ ਜਾਣਾ ਚਾਹੀਦਾ। ਜੇਕਰ ਤੁਹਾਡੇ ਕੋਈ ਸਵਾਲ ਜਾਂ ਚਿੰਤਾਵਾਂ ਹਨ ਤਾਂ ਹਮੇਸ਼ਾ ਆਪਣੇ ਡਾਕਟਰ ਨਾਲ ਸਲਾਹ ਜ਼ਰੂਰ ਕਰੋ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।